ਕੀ ਪੁਲਿਸ ਕੁਝ ਕਰਦੀ ਆ ਜਾਂ ਨਹੀਂ ਕਰਦੀ? ਕੀ ਕੋਈ ਮੁਹਿੰਮ ਹੌਲੀ-ਹੌਲੀ ਰੰਗ ਫੜਦੀ ਹੈ ਜਾਂ ਨਹੀਂ ਫੜਦੀ? ਖਬਰ ਇਸੇ ਤਰ੍ਹਾਂ ਦੀ ਹੈ। ਅਕਸਰ ਚਰਚਾ ਦਾ ਵਿਸ਼ਾ ਰਹਿੰਦਾ ਕਿ ਪੁਲਿਸ ਕੁਝ ਕਰਦੀ ਨਹੀਂ। ਸਾਨੂੰ ਸਾਡੇ ਅਧਿਕਾਰਾਂ ਦਾ ਪਤਾ ਹੈ ਤੇ ਝੰਡਾ ਵੀ ਬੁਲੰਦ ਕਰਦੇ ਹਾਂ, ਧਰਨੇ ਰੋਸ ਪ੍ਰਦਰਸ਼ਨ ਵੀ ਅਕਸਰ ਕੀਤੇ ਜਾਂਦੇ ਹੈ, ਪਰ ਕਦੇ ਫਰਜ਼ਾਂ ਦੀ ਪੂਰਤੀ ਕਰਨ ਦੇ ਬਾਬਤ ਕੋਈ ਝੰਡਾ ਬਰਦਾਰ ਬਣਦਾ ਕਿ ਨਹੀਂ? ਤੇ ਆਹ ਜਿਹੜੀ ਖਬਰ ਮਿਲ ਰਹੀ ਹੈ ਕਿ ਟ੍ਰੈਫਿਕ ਪੁਲਿਸ ਟ੍ਰੈਫਿਕ ਕੰਟਰੋਲ ਕਰਦੀ ਉਹਨਾਂ ਵੱਲੋਂ ਇੱਕ ਮੁਹਿੰਮ ਵਿੱਢੀ ਗਈ ਸੀ, ਕਿ ਉਸ ਨੂੰ ਬੂਰ ਪੈ ਰਿਹਾ ਕਿ ਨਹੀਂ। ਅਸਲ ਦੇ ਵਿੱਚ ਟ੍ਰੈਫਿਕ ਪੁਲਿਸ ਦੀ ਬਟਾਲਾ ਸ਼ਹਿਰ ਦੇ ਮੁੱਖ ਬਾਜ਼ਾਰ ਦੀ ਟ੍ਰੈਫਿਕ ਦੀ ਸਮੱਸਿਆ ਤੇ ਕਾਬੂ ਪਾਉਣ ਦੀ ਜਿਹੜੀ ਮੁਹਿੰਮ ਹੈ, ਲੱਗਦਾ ਕਿ ਉਹਨੂੰ ਹੁੰਗਾਰਾ ਮਿਲਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਹੁਣ ਦੁਕਾਨਦਾਰ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋ ਗਏ ਹੈ। ਦੁਕਾਨਦਾਰਾਂ ਦੇ ਵੱਲੋਂ ਹੀ ਟ੍ਰੈਫਿਕ ਪੁਲਿਸ ਨੂੰ ਆਪਣੇ ਗੁਆਂਢੀ ਦੁਕਾਨਦਾਰਾਂ ਦੀਆਂ ਵੀਡੀਓ ਭੇਜਣੀਆਂ ਇਸ ਵਕਤ ਚੰਗੀਆਂ ਲੱਗ ਰਹੀਆਂ ਨੇ। ਭਾਵ ਉਹ ਸ਼ਿਕਾਇਤਾਂ ਕਰ ਰਹੇ ਨੇ ਕਿ ਆਹ ਵੇਖੋ ਜੀ, ਸਾਡੀ ਆਪਣੀ ਦੁਕਾਨ ਦਾ ਸਮਾਨ ਅਸੀਂ ਬਾਹਰ ਨਹੀਂ ਕੱਢਿਆ, ਪਰ ਗੁਆਂਢੀ ਨੇ ਸੜਕ ਵੀ ਮੱਲ ਲਈ ਹੈ ਤੇ ਦੂਰ ਤੱਕ ਸਮਾਨ ਚਿਣ ਕੇ ਬਾਜ਼ਾਰ ਸਜਾ ਦਿੱਤਾ ਹੈ। ਫਿਰ ਇਹਨਾਂ ਸੂਚਨਾਵਾਂ ਦੇ ਆਧਾਰ ਤੇ ਟ੍ਰੈਫਿਕ ਪੁਲਿਸ ਨੇ ਇੱਕ ਵਾਰੀ ਫਿਰ ਦੁਕਾਨਾਂ ਦੇ ਬਾਹਰ ਨਜਾਇਜ਼ ਕਬਜ਼ਾ ਕਰਨ ਵਾਲਿਆਂ ਨੂੰ ਭਾਜੜਾਂ ਪਾਈਆਂ ਨੇ। ਬਟਾਲਾ ਦੇ ਭੀੜ ਭੜੱਕੇ ਵਾਲੇ ਇਲਾਕੇ ਸਿਟੀ ਰੋਡ ਤੇ ਇੱਕ ਵਾਰੀ ਫਿਰ ਬਟਾਲਾ ਪੁਲਿਸ ਨੇ ਟ੍ਰੈਫਿਕ ਸਮੱਸਿਆ ਦਾ ਹੱਲ ਕਰਨ ਅਤੇ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਲਵਾਉਣ ਲਈ ਜਿਨ੍ਹਾਂ ਲੋਕਾਂ ਨੇ ਆਪਣੀਆਂ ਦੁਕਾਨਾਂ ਦੇ ਬਾਹਰ ਸਮਾਨ ਰੱਖਿਆ ਹੋਇਆ ਸੀ, ਚਿਣਿਆ ਹੋਇਆ, ਸਜਾਇਆ ਹੋਇਆ ਸੀ, ਉਹਨਾਂ ਲੋਕਾਂ ਦਾ ਸਮਾਨ ਚੁੱਕਣੇ ਆਪਣੀ ਸਰਕਾਰੀ ਜਿਪਸੀ ਵਿੱਚ ਰੱਖਿਆ। ਚਾਹੇ ਉਹ ਸਰਦੀਆਂ ਦਾ ਸਮਾਨ ਹੋਵੇ, ਰਜਾਈਆਂ ਹੋਣ, ਕੰਬਲ ਹੋਣ, ਦੁਕਾਨ ਦੇ ਬਾਹਰ ਲੱਗੇ ਸਟੀਲ ਦੇ ਬਰਤਨ ਜਾਂ ਫਿਰ ਸਾਈਕਲ, ਸਮਾਨ ਕੋਈ ਵੀ ਹੋਵੇ ਚੁੱਕ ਕੇ ਆਪਣੀ ਸਰਕਾਰੀ ਗੱਡੀ ਵਿੱਚ ਰੱਖਿਆ ਅਤੇ ਟ੍ਰੈਫਿਕ ਪੁਲਿਸ ਵਾਲੇ ਨਾਲ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਲੈ ਕੇ ਗਏ ਸੀ, ਕਰਮਚਾਰੀਆਂ ਨੂੰ ਲੈ ਕੇ ਗਏ ਸੀ ਤੇ ਇਹ ਸਮਾਨ ਉਸ ਦਫ਼ਤਰ ਵਿੱਚ ਲੈ ਗਏ ਨੇ। ਟ੍ਰੈਫਿਕ ਪੁਲਿਸ ਦੇ ਇੰਚਾਰਜ ਬਟਾਲਾ ਦੇ ਸੁਰਿੰਦਰ ਸਿੰਘ ਨੇ ਦੱਸਿਆ ਕਿ ਹੁਣ ਲੋਕ ਸਾਡਾ ਸਾਥ ਦੇਣਾ ਸ਼ੁਰੂ ਕਰ ਰਹੇ ਨੇ। ਲੋਕ ਸਾਨੂੰ ਆਪਣੇ ਨਾਲ ਦੀ ਦੁਕਾਨ ਦੀ ਵੀਡੀਓ ਬਣਾ ਕੇ ਭੇਜਣ ਲੱਗੇ ਹੈ ਅਤੇ ਪੁਲਿਸ ਨੂੰ ਪਤਾ ਲੱਗ ਜਾਂਦਾ ਹੈ ਕਿ ਕਿਸ ਦੁਕਾਨਦਾਰ ਨੇ ਅੱਜ ਸਮਾਨ ਫਿਰ ਬਾਹਰ ਰੱਖ ਦਿੱਤਾ ਹੈ। ਕੇਵਲ ਤੇ ਕੇਵਲ ਟ੍ਰੈਫਿਕ ਸਮੱਸਿਆ ਨੂੰ ਹੱਲ ਕਰਨ ਵਾਸਤੇ ਇਹਨਾਂ ਲੋਕਾਂ ਦਾ ਸਮਾਨ ਚੁੱਕਿਆ ਗਿਆ ਹੈ ਅਤੇ ਨਗਰ ਨਿਗਮ ਦੇ ਦਫ਼ਤਰ ਦੇ ਵਿੱਚ ਉਹਨਾਂ ਦੱਸਿਆ ਕਿ ਅਸੀਂ ਲੈ ਕੇ ਜਾ ਰਹੇ ਹਾਂ, ਉੱਥੇ ਇਹਨਾਂ ਦੀਆਂ ਰਸੀਦਾਂ ਕੱਟ ਕੇ ਇਹਨਾਂ ਨੂੰ ਚਲਾਨ ਕੀਤੇ ਜਾਣਗੇ ਅਤੇ ਟ੍ਰੈਫਿਕ ਸਮੱਸਿਆ ਦਾ ਹੱਲ ਕਰਨ ਲਈ ਇਹ ਮੁਹਿੰਮ ਉਹਨਾਂ ਨੇ ਦੱਸਿਆ ਕਿ ਲਗਾਤਾਰ ਜਾਰੀ ਰਹੇਗੀ।
ਰਸਤੇ ਤੰਗ ਨੇ, ਪਬਲਿਕ ਜ਼ਿਆਦੀ ਆ, ਵਹੀਕਲ ਜ਼ਿਆਦੇ ਹੋ ਗਏ ਆ, ਰਸਤੇ ਹੋਏ ਨੇ ਪੁਰਾਣੇ। ਸਾਡੇ ਅਫਸਰਾਂ ਦੇ ਸਾਨੂੰ ਇਹ ਹੁਕਮ ਨੇ ਵੀ ਪਬਲਿਕ ਨੂੰ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ। ਉਹਦੇ ਤਹਿਤ ਅਸੀਂ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਕਰ ਰਹੇ ਹਾਂ ਰੋਡ ਕਲੀਅਰ, ਜਿਹੜੇ ਲੋਕਾਂ ਦੇ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਸੈੱਟ ਕਰ ਰਹੇ ਹਾਂ। ਔਰ ਅੱਜ ਵੀ ਇਸੇ ਤਰ੍ਹਾਂ ਹੀ ਹੁਣ ਤੇ ਲੋਕ ਜਿਹੜੇ ਸਿਆਣੇ ਲੋਕ ਨੇ ਉਹ ਸਾਡਾ ਸਾਥ ਦੇਣ ਲੱਗ ਪਏ ਆ। ਜਿਹੜਾ ਅੱਗੇ ਲਾਉਂਦਾ ਉਹਦੇ ਬਾਰੇ ਸਾਨੂੰ ਵੀਡੀਓ ਬਣਾ ਕੇ ਪਾ ਦਿੰਦੇ ਨੇ ਵੀ ਆਹ ਅਸੀਂ ਤੇ ਬਿਲਕੁਲ ਠੀਕ ਆ, ਬਸ ਸਾਡਾ ਗੁਆਂਢੀ ਜਿਹੜਾ ਇਹ ਕੰਮ ਗਲਤ ਕਰਦਾ ਜੀ। ਉਹਦੇ ਲਈ ਅੱਜ ਫਿਰ ਆਹ ਥੋੜ੍ਹੀਆਂ ਜਿਹੀਆਂ ਰਜਾਈਆਂ ਨਾ ਬਾਹਰ ਰੱਖੀਆਂ ਸੀ, ਸਾਈਕਲ ਹੀ, ਭਾਂਡੇ ਸੀ ਇਹਨਾਂ ਨੇ ਬਾਹਰ ਰੱਖੇ ਸੀ। ਇਹਨਾਂ ਨੂੰ ਪੰਜ ਪੰਜ ਛੇ ਵਾਰੀ ਪਹਿਲੋਂ ਵਾਰਨਿੰਗ ਦੇ ਚੁੱਕੇ ਹਾਂ, ਇਹਨਾਂ ਨੂੰ ਅਸਰ ਕੋਈ ਨਹੀਂ ਹੋ ਗਿਆ। ਅੱਜ ਇਹਨਾਂ ਦੇ ਲੈਂਦਾ ਥੋੜ੍ਹਾ ਸਮਾਨ ਤੇ ਇਹਨਾਂ ਨੂੰ ਕਮੇਟੀ ਘਰੋਂ ਅਫਸਰਾਂ ਨਾਲ ਗੱਲ ਹੋਈ, ਇਹਨਾਂ ਨੂੰ ਜੁਰਮਾਨੇ ਪਾਵਾਂਗੇ ਜੀ। ਸਮਾਨ ਇਹਨਾਂ ਦਾ ਫਿਲਹਾਲ ਉੱਥੇ ਜ਼ਬਤ ਕਰਾਉਂਦੇ ਹਾਂ ਜੀ ਕਮੇਟੀ ਘਰ। ਉਹਨਾਂ ਨੂੰ ਚੈੱਕ ਕਰਾ ਕੇ ਦੱਸਿਆ ਵੀ ਆਹ ਤੁਹਾਡਾ ਇੰਨਾ ਇੰਨਾ ਸਮਾਨ ਲਿਆ, ਇਹਨੂੰ ਕਮੇਟੀ ਘਰ ਤੋਂ ਬਣਦਾ ਜੁਰਮਾਨਾ ਪਾਵਾਂਗੇ ਜੀ।